ਮਿਹਨਤ ਕਰਨੀ ਚਾਹੀਦੀ, ਭਾਵੇਂ ਕੰਮ ਛੋਟਾ ਹੋਵੇ ਜਾਂ ਵੱਡਾ ਹੋਵੇ, ਮਿਹਨਤ ਕਰਨੀ ਚਾਹੀਦੀ ਆ। ਇਹ ਫਰੂਟ ਦਾ ਰਾਜਾ ਕਿਹਾ ਜਾਂਦਾ ਸੀ, ਫਰੂਟ ਦਾ ਕੰਮ ਕਰਦੇ ਸੀ, ਬਹੁਤ ਵਧੀਆ ਕੰਮ ਸੀਗਾ।
ਬਹੁਤ ਵਧੀਆ ਕੰਮ ਸੀ। ਬਾਹਰਲੀ ਮੰਡੀ, ਕਣਕ ਮੰਡੀ ਵੱਡੀ, ਕੱਲਾ ਇਹਨਾਂ ਦਾ ਹੁੰਦਾ ਸੀ। ਆੜ੍ਹਤੀ ਕਰੇ ਇਕੱਲੇ ਇਹੀ ਸੀ ਉੱਥੇ ਫਰੂਟ ਦਾ, ਇੰਪੋਰਟਡ ਫਰੂਟ ਇਹਨਾਂ ਕੋਲ ਹੁੰਦਾ ਸੀ। ਤੇ ਬਸ ਉੱਥੇ ਫਰੂਟ 'ਚ ਹੀ ਫਰੂਟ ਸੜ ਜਾਣਾ ਇੱਦਾਂ ਕਿ ਮਤਲਬ 40-50 ਹਜ਼ਾਰ ਦਾ ਰੋਜ਼ ਡੇਲੀ, ਮਤਲਬ ਕੋਈ ਨਾ ਕੋਈ ਨੁਕਸਾਨ ਆ, ਕਦੀ ਇੰਨੇ ਦਾ ਫਰੂਟ ਸੜ ਗਿਆ, ਕਦੀ ਇੰਨੇ ਹਜ਼ਾਰ ਦਾ, ਕਦੀ ਇੰਨੇ ਹਜ਼ਾਰ ਦਾ ਨੁਕਸਾਨ ਹੋਣਾ ਡੇਲੀ। ਫਿਰ ਉਹ ਇਹ ਥੋੜ੍ਹਾ ਨਾ ਕਹਿੰਦੇ ਆ ਗਏ ਪੈਸੇ ਜ਼ਿਆਦਾ ਸਿਰ 'ਤੇ ਚੜ੍ਹ ਗਏ, ਹਾਰ ਕੇ ਫਿਰ ਸਾਨੂੰ ਉਹਨਾਂ ਨੂੰ ਫਰੂਟ ਦਾ ਕੰਮ ਬੰਦ ਕਰਨਾ ਪਿਆ।
ਸਾਡਾ ਆਪਣਿਆਂ ਤੇ ਕਿਸੇ ਨੇ ਸਾਥ ਨਹੀਂ ਜੀ ਦਿੱਤਾ, ਸਾਡਾ ਤੇ ਸਾਥ ਦਿੱਤਾ ਮੰਡੀ 'ਚ ਮੇਰਾ ਯਾਰ ਆ ਦੀਪੂ, ਕਾਲੂ, ਹਾਂਜੀ, ਇਹ ਚਾਰ ਭਰਾ ਨੇ ਜੀ, ਇਹ ਪੂਰਾ ਸਾਥ ਦਿੱਤਾ ਮੇਰਾ। ਜੇ ਅੱਜ ਦੀ ਡੇਟ ਤੇ ਅਸੀਂ ਜੇ ਕਿਸੇ ਦੇ ਜੇ ਅਸੀਂ ਸਮਾਨ ਵੀ ਰੱਖਦੇ ਆ ਨਾ, ਤਾਂ ਉਹ ਵੀ ਸਮਾਨ ਅਸੀਂ ਕਿਸੇ ਦੇ ਦੁਕਾਨ ਵਾਲੇ ਨੇ ਸਾਨੂੰ ਕਿਹਾ ਕਿ ਰੱਖ ਲਿਆ ਕਰ। ਆਹ ਕਾਊਂਟਰ ਵੀ ਕਿਸੇ ਨੇ ਦਿੱਤਾ ਸਾਨੂੰ, ਆਹ ਛੱਤਰ ਵੀ ਕਿਸੇ ਦਾ ਜੇ, ਆਹ ਰੇਹੜੀ ਸਾਡੀ ਕਿਰਾਏ ਤੇ।
ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਤੇ ਮੰਡੀ ਵਿੱਚ ਵੀ ਆ ਕਰਦੇ ਸੀ। ਘਰੋਂ ਮੈਂ ਰਾਤ ਨੂੰ ਰੈਡੀ ਕਰਕੇ ਦੇਣਾ ਸਾਰਾ ਸਮਾਨ ਤੇ ਮਾਰਨਿੰਗ ਇਹਨਾਂ ਨੇ 4 ਵਜੇ ਲੈ ਜਾਣਾ। ਕਹਿੰਦੇ ਨੇ ਕਿੰਨਾ ਕੰਮ ਕਰਦੇ ਨੇ, ਫਰੂਟ ਦਾ ਕੰਮ ਕਰਦੇ, ਰਾਜਾ ਬਣ ਕੇ ਰਹੇ ਨੇ ਉੱਥੇ, ਟੋਰ ਨਾਲ ਕੰਮ ਕੀਤਾ ਹੈ। ਤੇ ਅੱਜ ਕਿਸੇ ਦੇ ਥੱਲੇ ਕੰਮ ਕਰਨਾ ਬਹੁਤ ਮੁਸ਼ਕਿਲ ਗੱਲ ਹੈ ਉਹਦੇ ਲਈ।
ਮੈਂ ਆਪੇ ਹੀ ਪਰਚੇਜ਼ ਕਰਕੇ ਆਪ ਹੀ ਸੇਲ ਕਰਦਾ ਹੁੰਦਾ ਸੀ, ਜਿਵੇਂ ਵਿਆਹ ਸ਼ਾਦੀ ਦੇ ਆਰਡਰ ਊਡਰ ਸਟਾਲ ਲੱਗਦੇ ਨੇ ਉਹਨਾਂ ਦਾ ਫਰੂਟ, ਇੰਪੋਰਟਡ ਫਰੂਟ, ਜਿਵੇਂ ਪੇਰ ਹੋ ਗਏ, ਇੰਪੋਰਟਡ ਅੰਗੂਰ, ਲੀਚੀ ਲੂਚੀ, ਮੈਂਗੋ, ਅੰਬ, ਸਭ ਕੁਝ ਕਰਦਾ ਹੁੰਦਾ ਸੀ। ਫਿਰ ਉਹਦੇ ਕਰਕੇ ਸੌਦੇ 'ਚ ਲੋਸ ਲਾਸ ਬਥੇਰਾ ਹੋ ਪਿਆ। ਫਿਰ ਮੰਦੇ ਵੀ ਆ ਗਏ, ਹੜ੍ਹ ਆ ਗਏ, ਉਹਦੇ ਕਰਕੇ ਸਾਰਾ ਬਿਜ਼ਨਸ ਹੀ ਡਾਊਨਫਾਲ 'ਚ ਆ ਗਿਆ।
ਕੁਛ ਮੈਂ ਕਿਹਾ ਕਿ ਇੱਥੇ ਹੋਰ ਕੁਛ ਨਹੀਂ ਚੱਲ ਰਿਹਾ, ਜੋ ਅਸੀਂ ਕੰਮ ਪਹਿਲਾਂ ਕਰਦੇ ਸੀ ਉਹ ਅਸੀਂ ਹੁਣ ਬਾਹਰ ਕਿਤੇ ਕਰਾਂਗੇ ਕਿ ਜਿੱਥੇ ਪਬਲਿਕ ਵੀ ਆਏਗੀ। ਤੇ ਫਿਰ ਮੰਡੀ ਵਾਲਿਆਂ ਨੇ ਸਾਥ ਦਿੱਤਾ, ਇਹਨਾਂ ਨੂੰ ਸਲਾਹ ਦਿੱਤੀ ਕੁਛ ਤੇ ਉਹਨਾਂ ਨੇ ਫਿਰ ਸਾਨੂੰ ਸਟੋਲ ਇੱਥੇ ਲਗਵਾਇਆ।
ਸਾਹਮਣੇ ਪਿਓਰ ਚੀਜ਼ਾਂ ਜੇ ਮੱਖਣ ਨਾਲ ਖਾਣ, ਜਿੱਦਾਂ ਮਰਜ਼ੀ, ਦਹੀਂ, ਪਰੌਂਠੇ, ਫਰਾਈਡ ਰਾਈਸ, ਰਾਜਮਾਂਹ ਚੌਲ, ਐਰਾ ਵਗੈਰਾ ਸਭ ਕੁਝ ਬਣਾਉਂਦੇ ਹਾਂ ਔਰ ਬਣਾਉਂਦੇ ਸਾਫ ਸੁਥਰਾ, ਟੇਸਟੀ। ਜਦੋਂ ਕਰੰਸੀ ਨਵੀਂ ਆਈ ਸੀ ਨਾ, ਉਦੋਂ ਵੀ ਕਰੰਸੀ ਮੈਂ 50,000 ਦੀ ਹੁਸ਼ਿਆਰਪੁਰੋਂ ਮੰਗਾਈ ਸੀ ਕਿ ਮੈਂ ਹਿਮਾਚਲ ਜਾਣਾ ਤੇ ਮੈਂ ਨਵੀਂ ਕਰੰਸੀ ਵੰਡਣੀ ਉੱਥੇ ਜਾ ਕੇ। ਜਿੱਥੇ ਵੀ ਜਾਂਦਾ ਸੀ ਮੈਂ ਨਵੇਂ ਨੋਟ ਦਿੰਦਾ ਸੀ, ਜਿੱਥੇ ਇਹ ਕਿ ਉਹਨਾਂ ਨੇ ਵੇਖੇ ਵੀ ਨਹੀਂ।
ਬਾਬਾ ਦੀਪ ਸਿੰਘ ਨੂੰ ਮੰਨਦੇ ਆ, ਮੈਂ ਕਹਿੰਦੀ ਆਪਾਂ ਚੁਪਹਿਰੇ ਕਰਨ ਜਾਈਦਾ। ਉਹਨਾਂ ਨੂੰ ਮੈਂ ਖੁਦ ਮਹਿਸੂਸ ਕੀਤਾ, ਜੋ ਰਹਿੰਦੇ ਨੇ ਨਾਲ, ਬਾਂਹ ਫੜ ਕੇ ਜਾਂਦੇ ਨੇ, ਨਾਲ ਨਾਲ ਰਹਿੰਦੇ ਨੇ। ਫਿਰ ਵੀ ਚਲੋ ਰੋਟੀ ਚੱਲ ਰਹੀ ਹੈ, ਠੀਕ ਚੱਲ ਰਿਹਾ, ਆਪਣੀ ਮਿਹਨਤ ਕਰ ਰਹੇ ਹਾਂ, ਇਮਾਨਦਾਰੀ ਨਾਲ ਕਰ ਰਹੇ ਹਾਂ, ਕੋਈ ਡਰ ਨਹੀਂ ਹੈ। ਕਹਿੰਦੇ ਚੋਰੀ ਚਕਾਰੀ ਦਾ ਮਿਹਣਾ ਹੁੰਦਾ, ਮਿਹਨਤ ਦਾ ਕੋਈ ਮਿਹਣਾ ਨਹੀਂ ਹੈਗਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ। ਇੱਕ ਮੈਂ ਸੜਕ ਤੇ ਖੜੇ ਹੋ ਕੇ ਅਸੀਂ ਮੀਆਂ ਬੀਵੀ ਲਗਾ ਰਹੇ ਹਾਂ।
ਮੇਰੇ ਹਸਬੰਡ ਨੇ ਕਦੀ ਸੋਚਿਆ ਨਹੀਂ ਹੈ, ਉਹਨਾਂ ਨੇ ਕਦੀ ਕੰਮ ਕਰਨ, ਮੇਰੇ ਘਰ ਦੇ ਬਾਹਰ ਜਾਵੇ ਕੰਮ ਕਰੇ, ਕਹਿੰਦੇ ਮੈਂ ਨਹੀਂ ਕਰਵਾਉਣਾ ਹੈਗਾ।
ਮੇਰੇ ਘਰ ਦੀ ਕੰਮ ਕਰੇਗੀ।
ਉਹ ਕਹਿੰਦੇ ਤੂੰ ਬੈਠ ਇੱਥੇ ਬੈਠ ਕੇ, ਮੈਨੂੰ ਕਦੀ ਨਹੀਂ ਕਰਨ ਦਿੱਤਾ ਇੰਨੇ ਸਾਲਾਂ ਵਿੱਚ, ਪਰ ਮਜਬੂਰੀ ਕਰਕੇ ਆਉਣਾ ਪਿਆ ਤੇ ਹੁਣ ਪੈਸੇ ਨਹੀਂ ਹੈਗੇ।
ਅੱਜ ਅਸੀਂ ਖਲੋਤੇ ਹਾਂ ਬਟਾਲਾ ਦੀ ਫਰੂਟ ਮੰਡੀ 'ਚ। ਬੱਸ ਸਟੈਂਡ ਲਾਗੇ ਫਰੂਟ ਮੰਡੀ ਆ। ਕਿਸੇ ਟਾਈਮ ਫਰੂਟ ਮੰਡੀ ਦਾ ਬਾਦਸ਼ਾਹ ਕਹਿਣ ਵਾਲਾ ਅੱਜ ਉਸੇ ਮੰਡੀ ਵਿੱਚ ਹੀ ਪਰੌਂਠਿਆਂ ਦਾ ਕਾਰਟ ਲਾਈ ਹੈ। ਪਰੌਂਠੇ, ਰੋਟੀ, ਦਾਲ ਵਗੈਰਾ ਲੋਕਾਂ ਨੂੰ ਖਵਾਉਂਦੇ ਹਨ, ਕਿਉਂਕਿ ਕਿਸੇ ਟਾਈਮ ਉਹਨੇ ਵੀ ਫਰੂਟ ਦਾ ਕੰਮ ਕੀਤਾ ਸੀ ਤੇ ਕਾਫੀ ਉਹਦੀ ਇਹ ਹਵਾ ਵੀ ਸੀਗੀ, ਕਾਫੀ ਉਹਦੇ ਕੋਲ ਪੈਸਾ ਵੀ ਸੀ, ਕਾਫੀ ਰੁਤਬਾ ਵੀ ਸੀ। ਲੇਕਿਨ ਅੱਜ ਕੀ ਕਾਰਨ ਬਣੇ, ਕੀ ਹਾਲਾਤ ਬਣੇ ਨੇ ਉਹਦੇ ਕਿ ਅੱਜ ਉਹ ਆਹ ਕਾਰਟ ਲਾਉਣ ਲੱਗਿਆ, ਮਜਬੂਰ ਹੋ ਗਿਆ, ਯਾਨੀ ਕਿ ਪਰੌਂਠੇ, ਰੋਟੀ ਜਾਂ ਲੋਕਾਂ ਨੂੰ ਖਵਾਉਣ ਵਾਸਤੇ। ਸੋ ਗੱਲਬਾਤ ਵੀ ਕਰਾਂਗੇ, ਪਹਿਲਾਂ ਤਸਵੀਰਾਂ ਸਾਂਝੀਆਂ ਕਰਾਂਗੇ। ਉਹ ਤੇ ਉਹਨਾਂ ਦੀ ਘਰ ਦੀ ਨੇ ਅੱਜ ਕਾਰਟ ਲਗਾਈ ਹੈ ਤੇ ਲੋਕਾਂ ਨੂੰ ਪਰੌਂਠੇ ਵਗੈਰਾ ਖਵਾ ਰਹੇ ਨੇ। ਸੋ ਮਿਹਨਤ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਮਿਹਨਤ ਕਰਨੀ ਚਾਹੀਦੀ, ਭਾਵੇਂ ਕੰਮ ਛੋਟਾ ਹੋਵੇ ਜਾਂ ਵੱਡਾ ਹੋਵੇ, ਮਿਹਨਤ ਕਰਨੀ ਚਾਹੀਦੀ ਹੈ। ਸੋ ਆਪਣੇ ਘਰ ਵਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ ਉਹ ਭੈਣ, ਜਿਹਨੇ ਕਦੇ ਗੱਡੀਆਂ 'ਚ ਘੁੰਮਿਆ ਸੀਗਾ, ਐਸ਼ ਦੀ ਜ਼ਿੰਦਗੀ ਬਤੀਤ ਕੀਤੀ ਸੀ, ਪਰ ਹੁਣ ਉਹ ਪਰੌਂਠੇ ਲਾਉਣ ਲਈ ਮਜਬੂਰ ਹੋ ਗਈ ਆ। ਸੋ ਗੱਲਬਾਤ ਵੀ ਕਰਾਂਗੇ ਉਸ ਭੈਣ ਨਾਲ ਕਿ ਅਰਸ਼ ਤੋਂ ਫਰਸ਼ ਤੱਕ ਜਦੋਂ ਆਏ ਨੇ ਤੇ ਕੀ ਲੱਗਦਾ, ਕਿਉਂਕਿ ਇੱਕ ਪਾਸੇ ਜਦੋਂ ਆਪਾਂ ਐਸ਼ ਦੀ ਜ਼ਿੰਦਗੀ ਬਤੀਤ ਕੀਤੀ ਹੋਵੇ, ਗੱਡੀਆਂ 'ਚ ਘੁੰਮਿਆ ਹੋਵੇ, ਹਰ ਚੀਜ਼ ਕੋਲ, ਹਰ ਸਾਧਨ ਕੋਲ ਹੋਵੇ, ਤੇ ਯਕਦਮ ਹੀ ਆਪਾਂ ਥੱਲੇ ਆ ਜਾਈਏ ਤੇ ਆ ਕੇ ਬਾਜ਼ਾਰ ਵਿੱਚ ਪਰੌਂਠੇ ਲਾਉਣ ਲੱਗ ਪਈਏ, ਪਰੌਂਠੇ ਖਵਾਉਣ ਲੱਗ ਪਈਏ, ਤੇ ਕੀ ਮਹਿਸੂਸ ਹੁੰਦਾ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਈ।
ਅਰਸ਼ ਤੋਂ ਫਰਸ਼ ਤੱਕ ਆਉਣ ਦਾ ਸਫ਼ਰ ਕਿੱਦਾਂ ਰਿਹਾ? ਕਿਉਂਕਿ ਇੱਕ ਪਾਸੇ ਗੱਡੀਆਂ ਤੇ ਘੁੰਮਦੇ ਰਹੇ ਹੋ ਤੁਸੀਂ, ਸਕੂਟਰੀਆਂ, ਹਰ ਚੀਜ਼, ਹਰ ਚੀਜ਼ ਆਪਣੀ ਦਿੱਤੀ ਹੈ, ਤੇ ਹੁਣ ਯਕਦਮ ਹੀ।
ਕੀ ਕਹਿ ਸਕਦੇ, ਚਲੋ ਹਰ ਇੱਕ ਟਾਈਮ ਦੀ ਗੱਲ ਹੁੰਦੀ ਹੈ, ਬਸ ਇਹੀ ਕਹਾਂਗੇ ਟਾਈਮ ਦੀ, ਉਹ ਵੀ ਟਾਈਮ ਸੀ, ਇਹ ਵੀ ਟਾਈਮ ਹੈ। ਹਾਂਜੀ।
ਕਿਹੜਾ ਟਾਈਮ ਸਹੀ, ਉਹ ਟਾਈਮ ਸਹੀ ਜਾਂ ਸਹੀ?
ਨਹੀਂ, ਸਹੀ ਉਹ ਵੀ ਟਾਈਮ ਸੀ, ਚਲੋ ਇਹ ਵੀ ਟਾਈਮ ਹੈ, ਇਹ ਥੋੜੀ ਮਜਬੂਰੀ ਹੈ।
ਪਰ ਇਹ ਤੁਸੀਂ ਆਪਣੇ
ਮੈਂ ਸਾਥ ਨਹੀਂ ਐਵੇਂ, ਚਲੋ ਉਹ ਟਾਈਮ ਸੀ ਨਾ, ਤੇ ਇਸ ਟਾਈਮ ਆਪਣੇ ਹਸਬੰਡ ਦੇ ਨਾਲ ਖੜੀ ਹਾਂ ਕਿ ਚਲੋ ਮੋਢੇ ਨਾਲ ਜੋੜ ਕੇ ਕਿ ਮੈਂ ਤੁਹਾਡਾ ਸਾਥ ਨਹੀਂ ਛੱਡ ਕੇ ਜਾ ਰਹੀ, ਮੈਂ ਤੁਹਾਡੇ ਕੋਲ ਹਾਂ, ਕੋਈ ਗੱਲ ਨਹੀਂ।
ਮੋਢੇ ਨਾਲ ਮੋਢਾ ਜੋੜ ਕੇ ਕੰਮ। ਕੀ ਹਾਲਾਤ ਕੀ ਬਣੇ? ਕਿਉਂ ਕਿਸੇ ਟਾਈਮ ਕਹਿੰਦੇ ਵੀ ਇਹ ਫਰੂਟ ਦਾ ਰਾਜਾ ਕਿਹਾ ਜਾਂਦਾ ਸੀ, ਫਰੂਟ ਦਾ ਕੰਮ ਕਰਦੇ ਸੀ, ਬਹੁਤ ਵਧੀਆ ਕੰਮ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਹੁਤ ਵਧੀਆ ਕੰਮ ਸੀ। ਬਾਹਰਲੀ ਮੰਡੀ, ਕਣਕ ਮੰਡੀ ਵੱਡੀ, ਇਕੱਲਾ ਇਹਨਾਂ ਦਾ ਹੁੰਦਾ ਸੀ ਆੜ੍ਹਤੀ ਕਰੇ, ਇਕੱਲੇ ਇਹੀ ਸੀ ਉੱਥੇ ਫਰੂਟ ਦਾ, ਇੰਪੋਰਟਡ ਫਰੂਟ ਇੰਨਾ ਕੁ ਹੁੰਦਾ ਸੀ ਤੇ ਬਸ ਉੱਥੇ ਫਰੂਟ 'ਚ ਹੀ ਫਰੂਟ ਸੜ ਜਾਣਾ ਇੱਦਾਂ ਕਿ ਮਤਲਬ 40-50 ਹਜ਼ਾਰ ਦਾ ਰੋਜ਼ ਡੇਲੀ, ਮਤਲਬ ਕੋਈ ਨਾ ਕੋਈ ਨੁਕਸਾਨ ਆ, ਕਦੀ ਇੰਨੇ ਦਾ ਫਰੂਟ ਸੜ ਗਿਆ, ਕਦੀ ਇੰਨੇ ਹਜ਼ਾਰ ਦਾ, ਕਦੀ ਇੰਨੇ ਹਜ਼ਾਰ ਦਾ ਨੁਕਸਾਨ ਹੋਣਾ ਡੇਲੀ।
ਹਾਂਜੀ ਜੀ।
ਫਿਰ ਉਹ ਇਹ ਥੋੜ੍ਹਾ ਨਾ ਕਹਿੰਦੇ ਆ ਗਏ ਪੈਸੇ ਜ਼ਿਆਦਾ ਸਿਰ 'ਤੇ ਚੜ੍ਹ ਗਏ, ਹਾਰ ਕੇ ਫਿਰ ਸਾਨੂੰ ਉਹਨਾਂ ਨੂੰ ਫਰੂਟ ਦਾ ਕੰਮ ਬੰਦ ਕਰਨਾ ਪਿਆ। ਫਿਰ ਇਹਨਾਂ ਨੇ ਆਪਣਾ ਮਤਲਬ ਉੱਥੇ ਕਰਦੇ ਰਹੇ, ਜੋਬ ਵੀ ਕਰਦੇ ਰਹੇ ਆ। ਫਿਰ ਇਹਨਾਂ ਨੇ ਤੁਹਾਨੂੰ ਦੱਸਿਆ, ਮੈਂ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ, ਤੇ ਮੰਡੀ ਵਿੱਚ ਵੀ ਇਹ ਕਰਦੇ ਸੀ। ਘਰੋਂ ਮੈਂ ਰਾਤ ਨੂੰ ਰੈਡੀ ਕਰਕੇ ਦੇਣਾ ਸਾਰਾ ਸਮਾਨ ਤੇ ਮਾਰਨਿੰਗ ਇਹਨਾਂ ਨੇ 4 ਵਜੇ ਲੈ ਜਾਣਾ। ਇਹਨਾਂ ਨੇ ਉੱਥੇ ਸਟਾਲ ਲਗਾਏ ਦੇ ਨੇ ਇੱਥੇ ਖਾਣੇ ਦੇ, ਚਾਹ ਵਗੈਰਾ ਦੇ ਸਾਰੇ ਦੇ, ਉਹ ਕੰਮ ਕਰਦੇ ਰਹੇ ਨੇ ਉੱਥੇ। ਤੇ ਬਸ ਫਿਰ ਉਹ ਵੀ ਚੱਲਿਆ, ਥੋੜ੍ਹਾ ਚਿਰ ਚੱਲਿਆ, ਕਿਉਂਕਿ ਮੰਡੀ ਹੈ, ਮੰਡੀ ਵਿੱਚ ਸਿਰਫ ਮੰਡੀ ਤੱਕ ਡਿਪੈਂਡ ਰਹਿਣਾ ਪੈਂਦਾ, ਬਾਹਰਲਾ ਨਹੀਂ ਕੋਈ ਆਉਂਦਾ।
ਬਿਲਕੁਲ, ਛੇ ਛੇ ਤੱਕ ਮਤਲਬ ਕੰਮ ਕੰਮ ਖਤਮ ਹੋ ਜਾਂਦਾ।
ਕੰਮ ਖਤਮ ਹੋ ਗਿਆ ਤੇ ਫਿਰ ਮਜਬੂਰੀ ਕਰਕੇ ਉਹ ਕੰਮ ਛੱਡਣਾ ਪਿਆ। ਫਿਰ ਇਹ ਵਾਪਸ ਆ ਗਏ, ਵਾਪਸ ਆਏ, ਫਿਰ ਇੱਥੇ ਦਿਹਾੜੀਆਂ ਕੀਤੀਆਂ ਇਹਨਾਂ ਨੇ ਫਰੂਟ ਦੀਆਂ। ਦਿਹਾੜੀਆਂ ਵਿੱਚ ਵੀ ਤੇ ਉਹ ਵੀ ਸੇਲ ਦੇ ਉੱਤੇ ਹੁੰਦਾ ਡਿਪੈਂਡ, ਕਿੰਨੀ ਸੇਲ ਹੋਈ ਹੈ, ਉਸ ਹਿਸਾਬ ਦੇ ਨਾਲ ਉਹਨਾਂ ਨੇ ਦਿਹਾੜੀ ਦੇਣੀ।
ਭੈਣ, ਇਹ ਇੱਕ ਪਾਸੇ ਪਹਿਲਾਂ ਫਰੂਟ ਦਾ ਰਾਜਾ, ਫਰੂਟ ਲਿਆਉਣਾ ਬਾਹਰੋਂ ਦੇਣਾ, ਤੇ ਇੱਕ ਪਾਸੇ ਦਿਹਾੜੀਆਂ ਕਰਨੀਆਂ, ਮਨ 'ਚ ਕਿਤੇ ਆਉਂਦਾ ਨਾ ਰੱਬ ਨੂੰ ਵੀ ਆਪਾਂ ਕੋਸਦੇ ਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੁੰਦਾ, ਮਨ 'ਚ ਆਉਂਦਾ ਕਈ ਵਾਰੀ ਰੋ ਲਈਦਾ, ਚਲੋ ਹੁੰਦਾ ਮਨ 'ਚ ਕਈ ਵਾਰ ਅੱਖਾਂ ਭਰ ਜਾਂਦੀਆਂ।
ਅੱਖਾਂ ਵੀ ਭਰ ਆਉਂਦੀਆਂ।
ਚਲੋ ਕਿੱਥੇ ਇਹਨਾਂ ਦਾ ਹੁੰਦਾ ਕਿ ਕਿੱਥੋਂ ਦੇ ਰਹਿ, ਕਿੱਥੇ ਕਿਹੜਾ ਕੰਮ ਕਰਨ ਵਾਲੇ ਵੱਡੇ।
ਅੱਜ ਵੀ ਭੈਣ ਦੀ ਅੱਖਾਂ ਭਰ, ਅੱਜ ਵੀ ਭੈਣ ਦੀ ਅੱਖਾਂ ਭਰ ਆਉਂਦੀਆਂ।
ਹਾਂਜੀ, ਕਹਿੰਦੇ ਨੇ ਕਿੰਨਾ ਕੰਮ ਕਰਦੇ ਨੇ, ਫਰੂਟ ਦਾ ਕੰਮ ਕਰਦੇ, ਰਾਜਾ ਬਣ ਕੇ ਰਹੇ ਨੇ ਉੱਥੇ, ਟੋਰ ਨਾਲ ਕੰਮ ਕੀਤਾ। ਤੇ ਅੱਜ ਕਿਸੇ ਦੇ ਥੱਲੇ ਕੰਮ ਕਰਨਾ ਬਹੁਤ ਮੁਸ਼ਕਿਲ ਗੱਲ ਹੈ ਉਹਦੇ ਲਈ। ਤੇ ਇਸ ਕਰਕੇ ਚਲੋ ਉਹ ਕੰਮ ਵੀ ਨਹੀਂ ਚੱਲਿਆ ਤੇ ਫਿਰ ਹਾਰ ਕੇ ਇਹਨਾਂ ਨੇ ਵੀ ਸਲਾਹ ਦਿੱਤੀ ਕੰਮ ਕੁਛ ਕਰਨਾ ਪੈਣਾ ਕੁਛ। ਮੈਂ ਕਿਹਾ ਕਿ ਇੱਥੇ ਹੋਰ ਕੁਛ ਨਹੀਂ ਚੱਲ ਰਿਹਾ, ਜੋ ਅਸੀਂ ਕੰਮ ਪਹਿਲਾਂ ਕਰਦੇ ਸੀ ਉਹ ਅਸੀਂ ਹੁਣ ਬਾਹਰ ਕਿਤੇ ਕਰਾਂਗੇ ਕਿ ਜਿੱਥੇ ਪਬਲਿਕ ਵੀ ਆਏਗੀ। ਤੇ ਫਿਰ ਮੰਡੀ ਵਾਲਿਆਂ ਨੇ ਸਾਥ ਦਿੱਤਾ, ਇਹਨਾਂ ਨੂੰ ਸਲਾਹ ਦਿੱਤੀ ਕੁਛ ਤੇ ਉਹਨਾਂ ਨੇ ਫਿਰ ਸਾਨੂੰ ਸਟੋਲ ਇੱਥੇ ਲਗਵਾਇਆ। ਉਹ ਪਿੱਛੇ ਹੈਗੇ ਨਾ ਉੱਧਰ ਮੰਡੀ ਵਾਲੇ, ਦੀਪੂ ਕੋਈ ਨਾਮ ਲੈਂਦੇ ਨੇ, ਉਹਨਾਂ ਨੇ ਸਲਾਹ ਦਿੱਤੀ ਹੈ। ਉਹਨਾਂ ਨੇ ਪਹਿਲਾਂ ਰੇਹੜੀ ਲਗਵਾਈ ਹੈ, ਪਹਿਲਾਂ ਇੱਕ ਦੋ ਜਗ੍ਹਾ 'ਤੇ ਲਗਵਾਈ, ਉੱਥੇ ਲਾਉਣ ਨਹੀਂ ਦਿੱਤੀ। ਫਿਰ ਹਾਰ ਕੇ ਉਹਨਾਂ ਨੇ ਸਾਥ ਨਾਲ ਸਲਾਹ ਦਿੱਤੀ, ਕਿੰਨੇ ਜਾਣੇ ਇਕੱਠੇ ਹੋਏ ਨੇ, ਉਹਨਾਂ ਨੇ ਸਾਨੂੰ ਇੱਥੇ ਬੱਸ ਸਟੈਂਡ ਦੇ ਸਾਹਮਣੇ ਅੱਡਾ ਲੈ ਕੇ ਦਿੱਤਾ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਇਹ ਭਾਜੀ ਹਫ਼ਤਾ ਕੀ ਹੋਇਆ, ਹਫ਼ਤਾ 15 ਦਿਨ ਹੋ ਗਏ, 15 ਦਿਨ ਹੋ ਗਏ।
ਇਹ ਹਫਤਾ 15 ਹੋ ਗਏ। ਅੱਛਾ, ਤੇ ਹੁਣ ਕਿੱਦਾਂ ਦਾ ਗੁਜ਼ਾਰਾ ਕਰਦਾ ਹੁੰਦਾ? ਕਿਉਂਕਿ ਇਹ ਪਹਿਲਾਂ ਖਰਚੇ ਬੜੇ ਸੀਗੇ, ਜਦੋਂ ਪੈਸਾ ਖੁੱਲ੍ਹਾ ਸੀਗਾ ਕਾਫੀ ਖਰਚੇ ਸੀ, ਕਾਫੀ ਐਸ਼ ਕੀਤੀ ਆ, ਤੇ ਹੁਣ ਯਕਦਮ ਹੀ ਹੱਥ ਘੁੱਟ ਲੈਣਾ।
ਹਾਂਜੀ, ਬਹੁਤ ਬਹੁਤ ਮੈਂ ਕਹਿੰਦੀ ਬਿਲਕੁਲ ਬਹੁਤ ਖਰਚੇ ਸੀ, ਬਹੁਤ। ਅਸੀਂ ਇੱਕਦਮ ਹੱਥ ਕੁੱਟਿਆ, ਸਾਡੇ ਬਹੁਤ ਜ਼ਿਆਦਾ ਖਰਚੇ ਹੈ ਨਾ ਜਿਹੜੇ, ਚਲੋ ਹੱਥ ਕੁੱਟ ਕੇ ਰੱਖਿਆ ਦਾ। ਤੇ ਫਿਰ ਵੀ ਚਲੋ ਰੋਟੀ ਚੱਲ ਰਹੀ ਹੈ, ਠੀਕ ਚੱਲ ਰਿਹਾ, ਆਪਣੀ ਮਿਹਨਤ ਕਰ ਰਹੇ ਹਾਂ, ਇਮਾਨਦਾਰੀ ਨਾਲ ਕਰ ਰਹੇ ਹਾਂ, ਕੋਈ ਡਰ ਨਹੀਂ ਹੈ। ਕਹਿੰਦੇ ਚੋਰੀ ਚਕਾਰੀ ਦਾ ਮਿਹਣਾ ਹੁੰਦਾ, ਮਿਹਨਤ ਦਾ ਕੋਈ ਮਿਹਣਾ ਨਹੀਂ ਹੈਗਾ।
ਕੰਮ ਕੋਈ ਛੋਟਾ ਵੱਡਾ ਨਹੀਂ ਹੈ
ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ, ਇੱਕ ਮੈਨੂੰ ਮੈਂ ਸੜਕ 'ਤੇ ਖੜ੍ਹੇ ਹੋ ਕੇ ਅਸੀਂ ਮੀਆਂ ਬੀਵੀ ਲਗਾ ਰਹੇ ਹਾਂ, ਐਸੀ ਕੋਈ ਗੱਲ, ਚਲੋ ਮਿਹਨਤ ਕਰ ਰਹੇ ਹਾਂ।
ਜੀ। ਤੇ ਭੈਣ ਪੜ੍ਹੇ ਕਿੰਨਾ ਜੀ?
ਪੜ੍ਹੇ ਮੈਂ BA first year ਕੀਤੀ ਹੋਈ ਹੈ ਤੇ ਸਲੂਨ ਦਾ ਕੀਤਾ, ਤੇ ਮੈਂ ਸਲੂਨ ਦਾ ਡਿਪਲੋਮਾ ਵੀ ਕੀਤਾ, ਹੇਅਰ ਕੈਮੀਕਲ ਦਾ ਵੱਖਰਾ ਕੀਤਾ, ਤੇ ਕੰਮ ਵੀ ਕਰਦੀ ਰਹੀ ਬਹੁਤ ਅੱਛਾ। ਉਦੋਂ ਜਲੰਧਰ 'ਚ ਕੰਮ ਸੀ ਭਾਜੀ ਬਹੁਤ ਵਧੀਆ, ਇੱਥੇ ਬਟਾਲੇ ਵਿੱਚ ਕੰਮ ਨਹੀਂ ਹੈ ਤੇ ਇਸ ਕਰਕੇ ਕੁਛ ਆਪਾਂ ਸਲੂਨ ਖੋਲ੍ਹਣ ਲਈ ਸਾਡੇ ਕੋਲ ਪੈਸੇ ਨਹੀਂ ਹੈ, ਤੇ ਇਸ ਕਰਕੇ ਮਜਬੂਰੀ।
ਜੀ ਜੀ। ਉਹ ਪਹਿਲਾਂ ਪੈਸੇ ਹੈਗੇ ਸੀ, ਪਹਿਲਾਂ ਸੋਚਿਆ ਨਹੀਂ ਵੀ ਚੱਲ ਮੌਤ ਮਾਇਆ
ਪਹਿਲੇ ਸੋਚਿਆ, ਮੈਂ ਕਿਹਾ ਮੇਰੇ ਹਸਬੈਂਡ ਨੇ, ਮੈਂ ਦੱਸ ਰਹੀ ਹਾਂ, ਮੇਰੇ ਹਸਬੈਂਡ ਨੇ ਕਦੀ ਸੋਚਿਆ ਨਹੀਂ ਹੈ, ਉਹਨਾਂ ਨੇ ਕਦੀ ਨਹੀਂ ਕੰਮ ਕਰਨ, ਮੇਰੇ ਘਰ ਦੇ ਬਾਹਰ ਜਾਵੇ ਕੰਮ ਕਰੇ, ਕਹਿੰਦੇ ਮੈਂ ਨਹੀਂ ਕਰਵਾਉਣਾ ਹੈਗਾ।
ਵੀ ਮੇਰੇ ਘਰ ਦੀ ਕੰਮ ਕਰੇਗੀ।
ਉਹ ਕਹਿੰਦੇ ਤੂੰ ਬੈਠ ਇੱਥੇ ਬੈਠ ਕੇ, ਮੈਨੂੰ ਕਦੇ ਨਹੀਂ ਕਰਨ ਦਿੱਤਾ ਇੰਨੇ ਸਾਲਾਂ ਵਿੱਚ।
ਪਰ ਮਜਬੂਰੀ ਕਰਕੇ ਆਉਣਾ ਪਿਆ ਤੇ ਹੁਣ ਪੈਸੇ ਨਹੀਂ ਹੈਗੇ ਤੇ ਅਸੀਂ ਸਲੂਨ ਖੋਲ੍ਹ ਲਿਆ।
ਖੁਸ਼ ਹੋ ਜਿਹੜਾ ਕਰ ਰਹੇ ਕੰਮ, ਖੁਸ਼ ਹੋ?
ਬਿਲਕੁਲ ਭਾਈ, ਬਹੁਤ ਬਹੁਤ ਖੁਸ਼ ਹਾਂ। ਮਿਹਨਤ ਕਰ ਰਹੇ, ਸੈਟੀਸਫਾਈਡ ਬਿਲਕੁਲ, ਮਿਹਨਤ ਕਰ ਰਹੇ ਹਾਂ, ਕੋਈ ਡਰ ਨਹੀਂ।
ਸੈਟੀਸਫਾਈਡ ਹੋ? ਜੀ ਬਿਲਕੁਲ। ਭੈਣ ਆ, ਪਹਿਲਾਂ ਹਾਊਸ ਵਾਈਫ ਸੀ, ਕਾਫੀ ਐਸ਼ ਵੀ ਕੀਤੀ ਹੈ, ਕਾਫੀ ਪੈਸਾ ਵੀ ਰੱਬ ਨੇ ਦਿੱਤਾ ਸੀ, ਲੇਕਿਨ ਹਾਲਾਤ ਉਹੋ ਜਿਹੇ ਬਣੇ ਆ ਵੀ ਹੁਣ ਭੈਣ ਨੂੰ ਬਾਹਰ ਆਉਣਾ ਪਿਆ, ਆ ਕੇ ਤੇ ਰੋਟੀਆਂ ਪਕਾਉਣੀਆਂ ਪਈਆਂ, ਪਰੌਂਠੇ ਪਕਾਉਣੇ ਪਏ ਨੇ, ਦਾਲ ਨੂੰ ਤੜਕੇ ਲਾਉਣੇ ਪਏ। ਸੋ ਭਰਾ ਸਾਡਾ ਨਾਲ ਮੌਜੂਦ ਹੈ, ਭਰਾ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਜੀ ਆਪਣਾ?
ਵਿੱਕੀ ਨਾਂ ਜੇ ਮੇਰਾ।
ਕਿਸੇ ਟਾਈਮ ਤੁਸੀਂ ਆ ਜਿਹੜੇ ਬਾਦਸ਼ਾਹ ਹੁੰਦੇ ਸੀ ਕਹਿੰਦੇ ਫਰੂਟ ਦੇ, ਤੇ ਅੱਜ ਯਕਦਮ ਹੀ ਤੁਸੀਂ ਹੁਣ ਡਾਊਨ ਆ ਗਏ ਤੇ ਪਰੌਂਠੇ ਲਾਉਣ ਲੱਗ ਪਏ, ਕੀ ਚੱਕਰ?
ਫਰੂਟ 'ਚ ਲੋਸ ਜ਼ਿਆਦਾ ਹੁੰਦਾ ਮਹਾਰਾਜ, ਫਰੂਟ 'ਚ।
ਬਾਕੀ ਲੋਕ ਵੀ ਲਗਾ ਰਹੇ ਨੇ।
ਬਾਕੀ ਲਗਾ ਰਹੇ, ਬਾਕੀ ਕਿਸੇ ਦੀ ਦਿਹਾੜੀ ਲਾ ਰਿਹਾ ਕਿ ਰੇਹੜੀ ਲਾ ਰਿਹਾ, ਕੁਛ ਵੀ ਕਰ ਰਿਹਾ। ਮੈਂ ਆਪੇ ਹੀ ਪਰਚੇਜ਼ ਕਰਕੇ ਆਪ ਹੀ ਸੇਲ ਕਰਦਾ ਹੁੰਦਾ ਸੀ, ਜਿਵੇਂ ਵਿਆਹ ਸ਼ਾਦੀ ਦੇ ਆਰਡਰ ਆਰਡਰ ਸਟਾਲ ਲੱਗਦੇ ਨੇ, ਉਹਨਾਂ ਦਾ ਫਰੂਟ, ਇੰਪੋਰਟਡ ਫਰੂਟ, ਜਿਵੇਂ ਪੇਰ ਹੋ ਗਏ, ਇੰਪੋਰਟਡ ਅੰਗੂਰ, ਲੀਚੀ ਲੂਚੀ, ਮੈਂਗੋ, ਅੰਬ, ਸਭ ਕੁਝ ਕਰਦਾ ਹੁੰਦਾ ਸੀ।
ਜੀ ਜੀ
ਫਿਰ ਉਹਦੇ ਕਰਕੇ ਸੌਦੇ 'ਚ ਲੋਸ ਲਾਸ ਬਥੇਰਾ ਹੋ ਪਿਆ। ਫਿਰ ਮੰਦੇ ਵੀ ਆ ਗਏ, ਹੜ੍ਹ ਆ ਗਏ, ਉਹਦੇ ਕਰਕੇ ਸਾਰਾ ਬਿਜ਼ਨਸ ਹੀ ਡਾਊਨਫਾਲ 'ਚ ਆ ਗਿਆ। ਉੱਥੇ ਲੋਸ ਹੁੰਦੇ ਹੁੰਦੇ ਫਿਰ ਘਰ ਦੀਆਂ ਕੋਈ ਮਜਬੂਰੀਆਂ, ਸਕੂਲ ਦੀ ਪੈਂਡਿੰਗ ਫੀਸਾਂ, ਕੋਈ ਬਿਜਲੀ ਦੇ ਬਿੱਲ ਪੈਂਡਿੰਗ, ਕੁਝ ਕਮੇਟੀਆਂ, ਕੋਈ ਲੈਣੇ ਦੇਣੇ, ਉਹਦੇ ਕਰਕੇ ਲੋਸ ਬਹੁਤ ਜ਼ਿਆਦਾ ਆ ਗਿਆ ਸੀ। ਤੇ ਫਿਰ ਮੈਂ ਮੰਡੀ ਜਾਣਾ ਹੀ ਬੰਦ ਕਰਤਾ। ਮੇਰਾ ਅਜੇ ਵੀ ਉੱਥੇ ਅੱਡਾ ਹੈਗਾ, ਪਰ ਮੈਂ ਨਹੀਂ ਜਾਂਦਾ।
ਅੱਛਾ ਜੀ।
ਤੇ ਲੋਕ ਮੇਰੇ ਕੋਲ ਆਉਂਦੇ ਨੇ ਆੜ੍ਹਤੀ ਕਿ ਯਾਰ ਤੂੰ ਆ ਸਹੀ, ਭਾਵੇਂ ਆਹੀ ਕੰਮ ਕਰ ਲੈ। ਮੈਂ ਯਾਰ ਮੈਂ ਨਹੀਂ ਹੋਣਾ ਗਾ, ਮੰਡੀ ਨਹੀਂ ਕਰਨਾ। ਹੁਣ ਜਿਹੜਾ ਮੈਂ ਕੰਮ ਕਰਦਾ ਪਿਆ ਹੁਣ ਆਹੀ ਕਰਨਾ, ਆਹੀ ਵਧਾਉਣਾ, ਕਿਉਂਕਿ ਮੈਨੂੰ ਆਪਣੀ ਕੁਆਲਿਟੀ 'ਤੇ ਮਾਣ ਆ ਕਿ ਅਸੀਂ ਪਿਓਰ ਦਿੰਦੇ ਹਾਂ, ਕਿਸੇ ਚੀਜ਼ ਦੀ ਕੋਈ ਹੇਰਾਫੇਰੀ ਨਹੀਂ। ਸਾਹਮਣੇ ਪਿਓਰ ਚੀਜ਼ਾਂ, ਜੇ ਮੱਖਣ ਨਾਲ ਖਾਣ, ਜਿੱਦਾਂ ਮਰਜ਼ੀ, ਦਹੀਂ, ਪਰੌਂਠੇ, ਫਰਾਈਡ ਰਾਈਸ, ਰਾਜਮਾਂਹ ਚੌਲ, ਐਰਾ ਵਗੈਰਾ ਸਭ ਕੁਝ ਬਣਾਉਂਦੇ ਹਾਂ ਔਰ ਬਣਾਉਂਦੇ ਸਾਫ ਸੁਥਰਾ, ਟੇਸਟੀ।
ਪਰ ਇੱਕ ਗੱਲ ਮੈਂ ਕਹਾਂਗਾ ਤੁਹਾਡੀ ਘਰ ਦੀ ਦਾ, ਭੈਣ ਦਾ ਵੀ, ਉਹਨੇ ਵੀ ਤੁਹਾਡੇ ਨਾਲ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਆ ਕੇ ਜਿਹੜੀ ਖਲੋਤੀ ਆ, ਕਿਉਂ ਕਹਿੰਦੀ ਪਹਿਲਾਂ ਸਾਡੇ ਕੋਲ ਸਭ ਕੁਝ ਸੀਗਾ, ਰੱਬ ਨੇ ਸਭ ਕੁਝ ਦਿੱਤਾ ਸੀ, ਗੱਡੀਆਂ ਦਿੱਤੀਆਂ ਸੀ, ਹਰ ਐਸ਼ੋ ਆਰਾਮ ਸੀ।
ਹਾਂਜੀ ਹਾਂਜੀ, ਸਭ ਕੁਛ, ਦੋ ਦੋ ਗੱਡੀਆਂ ਮਹਾਰਾਜ, ਦੋ ਦੋ ਬੁਲਟ, ਦੋ ਦੋ ਗੱਡੀਆਂ।
ਜੀ।
ਹਾਂਜੀ, ਉਸ ਤੋਂ ਬਾਅਦ ਅਸੀਂ ਜੇ ਕਿਤੇ ਜਾਣਾ ਸੀ, ਘੁੰਮਣ ਜਾਂਦੇ ਸੀ, ਜਦੋਂ ਕਰੰਸੀ ਨਵੀਂ ਆਈ ਸੀ ਨਾ, ਉਦੋਂ ਵੀ ਕਰੰਸੀ ਮੈਂ 50,000 ਦੀ ਹੁਸ਼ਿਆਰਪੁਰੋਂ ਮੰਗਾਈ ਸੀ ਕਿ ਮੈਂ ਹਿਮਾਚਲ ਜਾਣਾ ਤੇ ਮੈਂ ਨਵੀਂ ਕਰੰਸੀ ਵੰਡਣੀ ਉੱਥੇ ਜਾ ਕੇ। ਜਿੱਥੇ ਵੀ ਜਾਂਦਾ ਸੀ ਮੈਂ ਨਵੇਂ ਨੋਟ ਦਿੰਦਾ ਸੀ, ਜਿੱਥੇ ਇਹ ਕਿ ਉਹਨਾਂ ਨੇ ਵੇਖੇ ਵੀ ਨਹੀਂ।
ਤੇ ਅੱਜ
ਸ਼ੌਂਕ ਹੀ। ਅੱਜ ਭਗਵਾਨ ਹੀ ਜਾਣਦਾ ਕੀ ਬਣਨ ਡਿਆ, ਸਾਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਕੀ ਭਗਵਾਨ ਕਰਨ ਡਿਆ। ਕਿ ਇੰਨੀ ਮਿਹਨਤ ਕਰਦੇ ਵੀ ਅਸੀਂ, ਪਰ ਸਾਨੂੰ ਉਹ ਫਲ ਨਹੀਂ ਮਿਲਦਾ, ਪਰ ਸਾਨੂੰ ਭਗਵਾਨ ਤੇ ਵਿਸ਼ਵਾਸ ਆ ਕਿ ਸਾਡਾ ਕਿਨਾਰਾ ਬਣੇਗਾ।
ਤੇ ਵੀਰੇ, ਆਪਣਿਆਂ ਨੇ ਸਾਥ ਦਿੱਤਾ ਕਿਤੇ, ਰਿਸ਼ਤੇਦਾਰ ਕੋਈ ਅੱਗੇ ਆਇਆ ਹੋਏ, ਮਦਦ ਕੀਤੀ ਹੋਏ ਮਾੜੀ ਮੋਟੀ?
ਨਹੀਂ ਜੀ, ਨਹੀਂ, ਨਹੀਂ ਜੀ, ਕਿਸੇ ਨੇ ਕੋਈ ਮਦਦ ਮੁਦਦ ਨਹੀਂ ਜੀ। ਮੈਂ 300 ਰੁਪਏ ਤੋਂ ਕੰਮ ਸਟਾਰਟ ਕੀਤਾ ਜੀ। ਹਾਂਜੀ।
ਕੋਈ ਨਹੀਂ ਅੱਗੇ ਆਇਆ ਭਰਾ ਭਰੂ ਭੈਣ?
ਕੋਈ ਭਰਾ ਜੀ, ਮੇਰੇ ਭਰਾ ਦਾ ਪਹਿਲਾਂ ਤੇ ਬਿਮਾਰ ਸੀ ਉਹ ਵਿਚਾਰਾ, ਉਹਦੇ ਕਿਰਚ ਮਾਰਤੀ ਕਿ ਇਹਨੇ, ਪਠਾਨਕੋਟ ਰਹਿੰਦਾ ਉਹ, ਤੇ ਉਹ ਵਿਚਾਰੇ ਦੇ ਆਪਣੇ ਦੇ 20-22 ਲੱਖ ਰੁਪਇਆ ਲੱਗਾ ਉੱਤੇ ਅਮਨਦੀਪ ਦੇ। ਤੇ ਪਰ ਸਾਨੂੰ ਪੈਸੇ ਦਾ ਸਾਥ ਨਹੀਂ ਹੁੰਦਾ, ਇੱਕ ਪਿਆਰ ਦਾ ਸਾਥ ਹੁੰਦਾ। ਸਾਨੂੰ ਆਪਣੇ ਵੱਡੇ ਭਰਾ ਕੋਲ ਪਿਓ ਵਾਲਾ ਪਿਆਰ ਮਿਲਦਾ।
ਦੇਖੋ
ਕੋਈ ਵੀ ਮੈਨੂੰ ਮਾੜੀ ਜਿਹੀ ਵੀ ਕੋਈ ਹਿੜਕ ਝਿੜਕ ਹੁੰਦੀ ਹੈ ਤੇ ਮੈਂ ਉਹਨੂੰ ਹੀ ਫੋਨ ਕਰਦਾ ਕਿ ਭਾ ਮੇਰੇ ਨਾਲ ਇੱਦਾਂ ਹੋਇਆ, ਤੇ ਉਹ ਕਹਿੰਦਾ ਤੂੰ ਚਿੰਤਾ ਨਾ ਕਰ, ਮੈਂ ਤੇਰੇ ਨਾਲ ਆ ਤੇ ਤੂੰ ਘਬਰਾ ਨਾ।
ਜੀ ਫੁਲਕੇ ਉੱਥੋਂ ਲਿਆਂਦੇ।
ਜਿੱਥੇ ਪੈਸਿਆਂ ਦੀ ਲੋੜ ਪੈਂਦੀ, ਜਿੰਨਾ ਕੁ ਸਰਦਾ ਪੈਸੇ ਵੀ ਦਿੰਦਾ ਮੈਨੂੰ, ਆਹ ਨਹੀਂ ਕਿ ਨਹੀਂ ਦਿੰਦਾ।
ਤੇ ਜਿਹੜੇ ਘਰ ਦੇ ਹਾਲਾਤ ਆ ਹੁਣ, ਜਿਹੜਾ ਘਰ ਦਾ ਆਪਾਂ ਗੱਲ ਕਰੀਏ ਵੀ ਰਾਸ਼ਨ ਪਾਣੀ ਆ ਜਾਂ ਹੋਰ ਖਰਚਾ ਵਾ, ਪੂਰਾ ਹੋ ਜਾਂਦਾ ਇੱਥੋਂ?
ਰਾਸ਼ਨ ਪਾਣੀ ਤੇ ਚਲੋ ਕੀ ਪੂਰਾ ਹੋਣਾ, ਜਿਹੜਾ ਇੱਥੇ ਬਚਦਾ ਪੁੱਜਦਾ ਉਹੀ ਖਾ ਲਈਦਾ ਵਾ ਹਜੇ ਤੇ। ਚਲੋ ਭਗਵਾਨ ਹੌਲੀ ਹੌਲੀ ਕੋਈ ਨਾ ਕੋਈ ਕਿਨਾਰਾ ਬਣਾਏਗਾ। ਔਰ ਤੇ ਵਿਸ਼ਵਾਸ ਪੂਰਾ ਜੀ, ਆਪਣੇ ਤੋਂ ਜ਼ਿਆਦਾ ਭਗਵਾਨ ਤੇ ਵਿਸ਼ਵਾਸ ਆ।
ਵਿਸ਼ਵਾਸ ਹੈ ਰੱਬ ਤੇ?
ਆਪਣੇ ਤੇ ਸਾਡਾ ਗੱਲ ਵਿਸ਼ਵਾਸ ਆ, ਸਾਡੀ ਤੇ ਉਮਰ ਐਡੀ ਗਾ, ਉਹ ਤੇ ਸਦਾ ਵਾ। ਹਾਂਜੀ, ਔਰ ਤੇ ਵਿਸ਼ਵਾਸ ਜਿਹੜਾ ਰੱਖਦਾ ਨਾ, ਉਹਦਾ ਬੇੜਾ ਪਾਰ ਹੁੰਦਾ ਹੀ ਹੁੰਦਾ। ਉਹਨੂੰ ਕੋਈ ਨਹੀਂ ਡੱਕ ਸਕਦਾ।
ਕਿਉਂ ਭੈਣ, ਰੱਬ ਤੇ ਵਿਸ਼ਵਾਸ ਜੀ?
ਪੂਰਾ ਪੂਰਾ ਬਿਲਕੁਲ ਵਿਸ਼ਵਾਸ ਹੈ, ਰੱਬ ਤੇ ਵਿਸ਼ਵਾਸ ਹੈ, ਉਹਨਾਂ ਦੇ ਆਸਰੇ ਖੜੇ ਦੇ ਆ ਬਸ।
ਵੀ ਕਈ ਵਾਰ ਹੁੰਦਾ ਨਾ, ਹਾਲਾਤ ਇਹੋ ਜਿਹੇ ਬਣ ਜਾਂਦੇ ਆ, ਆਪਾਂ ਕਿੱਥੋਂ ਕਿੱਥੇ ਆ ਗਏ ਆ, ਤੇ ਮੁੜ ਕੇ ਇਹ ਵੀ ਰੱਬ ਤੇ ਵਿਸ਼ਵਾਸ ਟੁੱਟ ਜਾਂਦਾ ਵੀ ਰੱਬਾ ਨਾ ਕੁਝ ਵਿਗਾੜਿਆ, ਨਾ ਕਿਸੇ ਦਾ ਮਾੜਾ ਕੀਤਾ, ਲੇਕਿਨ ਫਿਰ ਵੀ ਤੂੰ ਸਾਡੇ ਨਾਲ ਮਾੜਾ ਕੀਤਾ।
ਨਹੀਂ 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 ਨਹੀਂ, ਇਹ ਨਹੀਂ ਗੱਲ ਇਹ। ਬਿਲਕੁਲ ਬਿਲਕੁਲ, ਨਹੀਂ ਨਹੀਂ, ਮੈਂ ਕਹਿੰਦੀ ਆਪਾਂ ਬਾਬਾ ਦੀਪ ਸਿੰਘ ਨੂੰ ਮੰਨਦੇ ਹਾਂ। ਮੈਂ ਕਹਿੰਦੀ ਆਪਾਂ ਚੁਪਹਿਰੇ ਕਰਨ ਜਾਈਦਾ, ਉਹਨਾਂ ਨੂੰ ਮੈਂ ਖੁਦ ਮਹਿਸੂਸ ਕੀਤਾ, ਜੋ ਰਹਿੰਦੇ ਨੇ ਨਾਲ, ਬਾਂਹ ਫੜ ਕੇ ਜਾਂਦੇ ਨੇ ਨਾਲ, ਨਾਲ ਰਹਿੰਦੇ ਨੇ, ਬਿਲਕੁਲ ਮਹਿਸੂਸ ਹੁੰਦਾ। ਤੇ ਜਦ ਉਹ ਨਾਲ ਹੈਗੇ ਨੇ ਤਾਂ ਫਿਰ ਕਿਸ ਚੀਜ਼ ਦਾ ਡਰ ਹੈ?
ਜੀ ਬਿਲਕੁਲ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਬਾਬਾ ਦੀਪ ਸਿੰਘ ਦੀ ਜਿਹਨੇ ਬਾਂਹ ਫੜੀ ਆ, ਉਹਦਾ ਪਾਰ ਤਰਾ ਹੋਇਆ ਵੀ ਹੋਇਆ।
ਹਾਂਜੀ। ਬਿਲਕੁਲ ਬਿਲਕੁਲ, ਮੈਂ ਖੁਦ ਮੈਂ ਕਹਿ ਰਹੀ, ਮੈਂ ਮਹਿਸੂਸ ਕੀਤਾ, ਮੇਰੇ ਨਾਲ ਹੋਇਆ ਇੱਦਾਂ, ਜਿਹਨੂੰ ਕਹਿ ਸਕਦੇ ਸੀ ਚਮਤਕਾਰ, ਮੇਰੇ ਬਾਬਾ ਦੀਪ ਸਿੰਘ ਨਾਲ ਹੋਇਆ ਸਾਕਸ਼ਾਤ।
ਠੀਕ ਹੈ।
ਮੈਂ ਕਹਿੰਦੀ ਉਹਨਾਂ ਨੇ ਵਿਖਾਇਆ ਵੇ ਮੈਨੂੰ ਆਪਣਾ ਕਿ ਮੈਂ ਹੈਗਾ ਵਾਂ, ਤੇ ਉਹਨਾਂ ਨੇ ਬੜੀਆਂ ਸਿਚੁਏਸ਼ਨਾਂ, ਬੜੇ ਮਤਲਬ ਇਹੋ ਜਿਹੀ ਪ੍ਰੋਬਲਮ ਬਹੁਤ ਹੈਂਡਲ ਕੀਤੀਆਂ ਨੇ, ਬਾਬਾ ਜੀ ਨੇ ਕੀਤੀਆਂ ਨੇ।
ਤੇ ਤੁਹਾਡੀ ਰਿਸ਼ਤੇਦਾਰ ਕੋਈ ਆਇਆ ਕਿ ਕੋਈ ਬਾਂਹ ਫੜੀ?
ਚਲੋ ਅਸੀਂ ਕੀ ਇਹਨੂੰ ਕਹਿ ਨਹੀਂ ਸਕਦੇ, ਪਰ ਇੱਕ ਗੱਲ ਮੈਂ ਉਹੀ ਕਹਿ ਰਹੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੇ, ਮੇਰਾ ਵੱਡਾ ਭਰਾ, ਮੇਰਾ ਜੇਠ ਹੈ, ਮੇਰੀ ਜਠਾਣੀ ਹੈ, ਮਾਂ ਪਿਓ ਦੇ ਜਗ੍ਹਾ 'ਤੇ ਖੜ੍ਹੇ ਦੇ ਨੇ ਬਿਲਕੁਲ। ਕਹਿੰਦੇ ਨਾ ਪੈਸੇ ਦਾ ਸਾਥ ਨਹੀਂ ਹੁੰਦਾ, ਪਿਆਰ ਮੁਹੱਬਤ ਬਹੁਤ ਜ਼ਿਆਦਾ ਹੁੰਦੀ ਹੈ।
ਬਿਲਕੁਲ, ਇੱਕ ਬੰਦਾ ਹਾਮੀ ਭਰਦੇ ਵੀ ਮੈਂ ਤੇਰੇ ਨਾਲ ਆ।
ਮੈਂ ਕਹਿੰਦੀ ਉਹ ਮਾਂ ਪਿਓ ਦੇ ਸਿਰ 'ਤੇ ਉਹ ਬੈਠੇ ਨੇ, ਬਾਕੀ ਮੇਰੇ ਪੇਕੇ ਹੈ, ਮੇਰੇ ਭਰਾਵਾਂ ਨੇ ਕਦੀ ਡੋਲਣ ਨਹੀਂ ਦਿੱਤਾ, ਨਾ ਮੈਨੂੰ ਨਾ ਇਹਨਾਂ ਨੂੰ ਕਦੀ।
ਹਾਂਜੀ ਹਾਂਜੀ,
ਮੈਂ ਕਹਿੰਦੀ ਹਾਂ ਕੀ ਦੱਸੀਏ, ਉਹ ਵੀ ਨਾਲ ਖੜ੍ਹੇ ਨੇ ਮੇਰੇ, ਉਹ ਸਾਡੇ ਵੱਡਾ ਖਲੋਤਾ ਹੈ ਤੇ ਕੁਛ ਉਹ ਸਾਡੇ ਲਈ, ਇਹ ਦੋਨੋਂ ਮਾਇਨੇ ਰੱਖਦੇ ਨੇ। ਇਹ ਦੋ ਟੱਬਰ ਸਾਡੇ ਲਈ ਬਹੁਤ ਮਾਇਨੇ ਰੱਖਦੇ, ਸਾਡੇ ਦੋਨਾਂ ਲਈ। ਸਾਨੂੰ ਤੀਸਰੇ ਦੀ ਐਵੇਂ ਕਿ ਸਾਨੂੰ ਲੋੜ ਨਹੀਂ ਹੈ, ਇਹ ਦੋ ਟੱਬਰ ਸਾਡੇ ਲਈ ਮਾਇਨੇ ਆ।
ਜੀ ਬਿਲਕੁਲ। ਅੱਛਾ, ਉਹਨਾਂ ਭੈਣਾਂ ਨੂੰ ਕੀ ਸੁਨੇਹਾ ਮੈਸੇਜ ਦੇਣਾ ਚਾਹੋਗੇ ਜਿਹੜੀਆਂ ਘਰ ਬੈਠੀਆਂ ਨੇ, ਬਾਹਰ ਆਉਣਾ ਚਾਹੁੰਦੀਆਂ ਲੇਕਿਨ ਕਿਸੇ ਮਜਬੂਰੀ ਕਰਕੇ ਬਾਹਰ ਨਹੀਂ ਆਉਂਦੀਆਂ, ਕੰਮ ਨਹੀਂ ਕਰ ਸਕਦੀਆਂ, ਜੌਬ ਨਹੀਂ ਕਰ ਸਕਦੀਆਂ?
ਮੈਂ ਤਾਂ ਬਸ ਇਹ ਮੈਸੇਜ ਦੇਣਾ ਚਾਹੂੰਗੀ, ਚਲੋ ਜੇ ਤੁਹਾਡੀ ਮਜਬੂਰੀ ਹੈ ਤਾਂ ਤੁਸੀਂ ਮਿਹਨਤ ਕਰ ਲਓ, ਪਰ ਕਿਸੇ ਕੋਲ ਮੰਗਣਾ ਨਾ। ਠੀਕ ਹੈ ਨਾ? ਭਾਵੇਂ ਤੁਹਾਡਾ ਰਿਸ਼ਤੇਦਾਰ ਹੈ, ਭਾਵੇਂ ਆਂਢ ਗੁਆਂਢ ਹੈ, ਭਾਵੇਂ ਕੋਈ ਵੀ ਹੈ, ਤੁਸੀਂ ਮੰਗਣਾ ਨਾ ਕਿ ਕੱਲ੍ਹ ਨੂੰ ਕੋਈ ਕੋਈ ਗੱਲ ਨਾ ਕਰਦੇ। ਗੱਲ ਮਤਲਬ ਹੋ ਜਾਂਦੀ ਹੈ, ਆਟੋਮੈਟਿਕਲੀ ਗੱਲ ਹੋ ਜਾਂਦੀ ਹੈ।
ਉਹ ਤੁਸੀਂ ਵੀ ਘਰੇ ਰਹੇ ਹੋ, ਤੁਸੀਂ ਵੀ ਘਰੇ ਇੰਨੇ ਸਾਲ ਘਰੇ ਹੋ, ਯਕਦਮ ਤੁਸੀਂ ਬਾਹਰ ਆਏ ਹੋ, ਮਜਬੂਰੀ ਐਸੀ ਬਣ ਗਈ ਤੁਹਾਨੂੰ ਬਾਹਰ ਆਉਣਾ ਪਿਆ।
ਬਿਲਕੁਲ ਬਿਲਕੁਲ, ਸਾਡੇ ਘਰ ਦੀਆਂ ਹੋਰ ਵੀ ਨੂੰਹਾਂ ਹੈਗੀਆਂ ਨੇ। ਚਲੋ ਮੈਂ ਕਹਿੰਦੀ ਮੈਂ ਵੀ ਨੂੰਹ ਸੀ ਘਰ ਦੀ, ਮੈਨੂੰ ਬਾਹਰ ਆਉਣਾ ਪਿਆ।
ਉਹ ਵੀ ਗੱਲਾਂ ਗੁੱਲਾਂ ਗੱਲਾਂ ਤਾਂ ਕਰਦੀਆਂ ਹੋਣਗੀਆਂ ਨਾ ਵੈਸੇ
ਨਹੀਂ ਨਹੀਂ, ਗੱਲ ਤਾਂ ਨਹੀਂ ਅਸੀਂ,
ਆਪਸ 'ਚ ਵੀ ਬਾਹਰ ਗਏ ਨੇ ਜਿੱਦਾਂ।
ਉਹ ਪਤਾ ਨਹੀਂ ਸਾਨੂੰ, ਮਗਰ ਚਲੋ ਮੇਰਾ ਵੀ ਦਿਲ ਕਰਦਾ, ਚਲੋ ਉਹ ਵੀ ਨੂੰਹਾਂ ਘਰ ਬੈਠੀਆਂ ਤੇ ਅਸੀਂ ਵੀ, ਚਲੋ ਮੇਰੀ ਮਜਬੂਰੀ ਸੀ ਤਾਂ ਅਸੀਂ ਬਾਹਰ ਆਏ ਹਾਂ। ਬਾਕੀ ਘਰ ਘਰ ਦੀ ਭਾਜੀ ਆਪਣੀ ਕਹਾਣੀ ਹੁੰਦੀ ਹੈ, ਠੀਕ ਹੈ ਨਾ?
ਜੀ
ਕਈ ਬਿਲਕੁਲ ਅਲਾਊਡ ਨਹੀਂ ਕਰਦੇ ਹੈਗੇ, ਭਾਵੇਂ ਕਹਿੰਦੇ ਘਰ ਨੂੰ ਕੁਛ ਵੀ ਨਾ ਹੋਵੇ ਖਾਣ ਲਈ, ਤੇ ਨਹੀਂ ਅਲਾਊਡ ਕਰਦੇ ਅਸੀਂ ਕਿਸੇ ਨੂੰ।
ਨਹੀਂ, ਫਿਰ ਵੀ ਜਦੋਂ ਤੁਹਾਡੇ ਘਰ ਵਾਲਿਆਂ ਨੇ ਸਾਥ ਦਿੱਤਾ, ਤੁਹਾਨੂੰ ਨਾਲ ਲੈ ਕੇ ਆਇਆ ਤੇ ਮੋਢੇ ਨਾਲ ਮੋਢਾ ਜਿਹੜਾ।
ਬਿਲਕੁਲ। ਹਾਂ ਬਿਲਕੁਲ, ਉਹ ਕਹਿੰਦੇ ਉਹਨਾਂ ਦੀ ਸੋਚ ਛੋਟੀ ਨਹੀਂ ਸੀ, ਉਹਨਾਂ ਨੇ ਸਾਥ ਦਿੱਤਾ ਤੇ ਉਹ ਘਰ ਬਾਹਰ ਨਾਲ ਲੈ ਕੇ ਆਏ ਨੇ, ਕਹਿੰਦੇ ਆਪਾਂ ਕੰਮ ਕਰਦੇ ਹਾਂ। ਉਹਨਾਂ ਦੀ ਸੋਚ ਛੋਟੀ ਨਹੀਂ ਸੀ। ਕਹਿੰਦੇ ਨਾ ਦੋਨੋਂ ਹਸਬੈਂਡ ਵਾਈਫ ਹੋਣ, ਦੋਨੋਂ ਮੋਢੇ ਨਾਲ ਮੋਢਾ ਲਾ ਕੰਮ ਕਰਨ ਤਾਂ ਕੰਮ ਚੱਲਦਾ।
ਜੀ ਬਿਲਕੁਲ, ਮੋਢੇ ਨਾਲ ਮੋਢਾ ਲਾ ਕੇ ਕੰਮ ਹੋਣ ਡਿਆ। ਵੇਖੋ ਜੀ ਕਿੱਦਾਂ
ਜੇ ਅਸੀਂ ਸ਼ਰਮ ਦੇ ਮਾਰੇ ਘਰ ਬੈਠਾਂਗੇ ਤਾਂ ਫਿਰ ਕੀ ਬਣੇਗਾ?
ਜੀ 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 ਵੇਖੋ ਜੀ ਕਿੱਦਾਂ ਇਹ ਪਰੌਂਠਿਆਂ ਨੂੰ ਘਿਓ ਲੱਗ ਰਿਹਾ, ਪਰੌਂਠੇ ਚੋਪੜੇ ਜਾ ਰਹੇ ਨੇ। ਸੋ ਇਹ ਹੁੰਦੀ ਆ ਮਿਹਨਤ, ਇਹ ਹੁੰਦਾ ਆਪਣਾ ਕੰਮ, ਆਪਣੇ ਕੰਮ 'ਚ ਕੋਈ ਸ਼ਰਮ ਨਹੀਂ ਆ। ਸੋ ਹਾਂਜੀ, ਗੱਲ ਕਰਨੀ, ਹਾਂਜੀ ਹੁਕਮ।
ਸਾਡਾ ਆਪਣਿਆਂ ਤੇ ਕਿਸੇ ਨੇ ਸਾਥ ਨਹੀਂ ਜੀ ਦਿੱਤਾ, ਸਾਡਾ ਤੇ ਸਾਥ ਦਿੱਤਾ ਮੰਡੀ 'ਚ ਮੇਰਾ ਯਾਰ ਆ ਦੀਪੂ, ਕਾਲੂ, ਹਾਂਜੀ, ਇਹ ਚਾਰ ਭਰਾ ਨੇ ਜੀ। ਇਹ ਪੂਰਾ ਸਾਥ ਦਿੱਤਾ ਮੇਰਾ। ਮੇਰੇ ਕਰਕੇ ਉਹ ਲੜੇ ਵੀ ਕਿਸੇ ਕਈਆਂ ਨਾਲ ਕਿ ਨਹੀਂ ਯਾਰ, ਕੋਈ ਗਰੀਬ ਬੰਦਾ ਰੋਟੀ ਖਾਂਦਾ ਤੇ ਖਾਣ ਦਿਓ, ਪਰ ਉਹ ਬੰਦਿਆਂ ਨਾਲ ਮੈਂ ਸਦਾ ਹੀ ਥੈਂਕਫੁਲ ਹਾਂ। ਹਾਂਜੀ, ਨਾਲ ਇੱਕ ਉਹਨਾਂ ਦਾ ਸੱਜਣ ਹੈਗਾ ਸੋਨੂ ਆ, ਸੋਨੂ ਵੀ ਆ ਕਹਿੰਦੇ ਸੀ ਉਹਨਾਂ ਨੂੰ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕਰਦੇ ਆ ਹਰ ਚੀਜ਼ ਲਈ ਕਿ ਤੂੰ ਇੱਦਾਂ ਕਰਿਆ ਕਰ, ਇੱਦਾਂ ਕਰਿਆ ਕਰ।
ਜਿੱਥੇ ਆਪਣੇ ਬਣੇ ਬਗਾਨੇ ਬਣੇ।
ਬਗਾਨੇ, ਅੱਜ ਕੱਲ੍ਹ ਦਾ ਦੌਰ ਹੀ ਐਸਾ ਜੀ, ਆਪਣਾ ਨਹੀਂ ਬੰਦਾ ਕੋਈ ਵੀ, ਬਗਾਨਾ ਹੀ ਬੰਦਾ। ਜੇ ਅੱਜ ਦੀ ਡੇਟ ਤੇ ਅਸੀਂ ਜੇ ਕਿਸੇ ਦੇ ਜੇ ਅਸੀਂ ਸਮਾਨ ਵੀ ਰੱਖਦੇ ਆ ਨਾ, ਤਾਂ ਉਹ ਵੀ ਸਮਾਨ ਅਸੀਂ ਕਿਸੇ ਦੇ ਦੁਕਾਨ ਵਾਲੇ ਨੇ ਸਾਨੂੰ ਕਿਹਾ ਕਿ ਰੱਖ ਲਿਆ ਕਰ। ਆਹ ਕਾਊਂਟਰ ਵੀ ਕਿਸੇ ਨੇ ਦਿੱਤਾ ਸਾਨੂੰ, ਆਹ ਛੱਤਰ ਵੀ ਕਿਸੇ ਦਾ ਜੇ, ਆਹ ਰੇਹੜੀ ਸਾਡੀ ਕਿਰਾਏ ਤੇ। ਠੀਕ ਹੈ, ਸਾਨੂੰ ਸਾਰੇ ਪ੍ਰੋਵਾਈਡ ਕੀਤਾ ਲੋਕਾਂ ਨੇ ਕਿ ਤੁਸੀਂ ਰੋਟੀ ਖਾਓ, ਬਾਕੀ ਸਾਨੂੰ ਕੋਈ ਚੱਕਰ ਨਹੀਂ, ਕਿਸੇ ਚੀਜ਼ ਦੀ ਵੀ ਦੁਵਿਧਾ ਨਹੀਂ। ਬਾਕੀ ਮੈਂ ਦੀਪੂ ਭਾਈ ਦਾ ਦਿਲੋਂ ਤਹਿ ਦਿਲੋਂ ਉਹਨਾਂ ਦਾ ਮੈਂ ਸਤਿਕਾਰ ਕਰਦਾ। ਉਹ ਮੈਨੂੰ ਅੱਧੀ ਰਾਤ ਨੂੰ ਆਵਾਜ਼ ਦਿੰਦੇ ਆ ਤੇ ਮੈਂ ਜ਼ਰੂਰ ਜਾਂਦਾ ਉਹਨਾਂ।
ਜੀ ਬਿਲਕੁਲ, ਇਹ ਸਨ ਜੋੜੀ ਤੁਹਾਨੂੰ ਵਿਖਾਈ ਹੈ ਜਿਹੜੀ ਕਿ ਕਿਰਤ ਕਰਨ ਲੱਗਿਆ ਨਹੀਂ ਰੁਕਦੀ, ਆਪਣਾ ਕੰਮ ਆਪਣਾ ਹੀ ਹੁੰਦਾ, ਛੋਟਾ ਵੱਡਾ ਕੋਈ ਨਹੀਂ ਹੁੰਦਾ, ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੁੰਦੀ, ਇਹ ਇਸ ਭੈਣ ਦਾ ਕਹਿਣਾ ਹੈ। ਕਿਉਂਕਿ ਪਹਿਲਾਂ ਕਾਫੀ ਇਹਨੇ ਐਸ਼ ਕੀਤੀ ਆ, ਪਰਮਾਤਮਾ ਨੇ ਸਭ ਕੁਝ ਦਿੱਤਾ ਸੀ, ਗੱਡੀਆਂ ਦਿੱਤੀਆਂ ਸੀ, ਸਭ ਕੁਝ ਦਿੱਤਾ ਸੀ, ਬੈਂਕ ਬੈਲੈਂਸ ਦਿੱਤਾ ਸੀ, ਲੇਕਿਨ ਅੱਜ ਉਹ ਮਜਬੂਰ ਹੋ ਗਈ ਹੈ ਆਹ ਕਾਰਟ ਲਗਾਉਣ ਲੱਗੀ, ਪਰੌਂਠਿਆਂ ਵਾਲੇ ਕਾਰਟ, ਰੋਟੀ ਦਾਲ ਸਬਜ਼ੀ ਲਾਉਣ ਲਈ। ਤੇ ਕਹਿੰਦੀ ਹੈ ਵੀ ਕੋਈ ਨਹੀਂ, ਮਿਹਨਤ ਕਰ ਕਰਕੇ ਮੈਂ ਆਪਣੇ ਉਸੇ ਸਥਾਨ ਤੇ ਉਸੇ ਲੈਵਲ ਤੇ ਬਾਬਾ ਮੈਨੂੰ ਜ਼ਰੂਰ ਪਹੁੰਚਾਏਗਾ, ਕਿਉਂਕਿ ਇਸ ਮਿਹਨਤ ਸਾਡਾ ਕੰਮ ਹੈ, ਕਰਮ ਹੈ ਤੇ ਮਿਹਨਤ ਅਸੀਂ ਕਰਾਂਗੇ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।